ਦੋਸਤੋ, ਸਟੋਰੀ ਪਾਉਣ ਲੱਗਿਆ। ਸਟੋਰੀ ਦਾ ਨਾਂ ਹੈ ਜਰੀ ਦਾ ਟੋਟਾ। ਇੱਕ ਜੰਗਲ ਦੇ ਇਲਾਕੇ ਦੇ ਵਿੱਚ, ਜਿਹਨੂੰ ਪਹਾੜੀ ਇਲਾਕਾ ਕਹਿੰਦੇ ਆਪਾਂ, ਇੱਕ ਪਰਿਵਾਰ ਰਹਿੰਦਾ ਸੀ ਛੋਟਾ ਜਿਹਾ। ਇੱਕ ਬੁੱਢੀ ਸੀ, ਤਿੰਨ ਪੁੱਤਰ ਤੇ ਉਹਦੇ। ਉਹ ਕੰਮ ਬੁੱਢੀ ਦਾ ਕਢਾਈ ਦਾ ਹੀ ਚੱਲਦਾ ਸੀ ਪਹਿਲਾਂ ਤੋਂ ਲਾ ਕੇ। ਜਿਵੇਂ ਅੱਗੇ ਬਾਗ ਕੱਢਦੀਆਂ, ਫੁਲਕਾਰੀਆਂ, ਗਲੀਚੇ, ਕਢਾਈ ਦੇ ਰੰਗ ਬਰੰਗੇ ਧਾਗਿਆਂ ਦੇ ਨਾਲ, ਜਾਣੀ ਰੇਸ਼ਮੀ ਧਾਗਿਆਂ ਦੇ ਨਾਲ ਪਾ ਕੇ, ਜਾਣੀ ਉਹ ਬਣਾਉਂਦੀਆਂ ਬੂਟੀਆਂ। ਇਸ ਲੋਟ ਉਹਦੇ ਚ ਕਾਰਾਗਰੀ ਸੀ ਬੁੱਢੀ ਚ, ਬਾਹਲੀ ਜ਼ਿਆਦੇ ਕਾਰਾਗਰੀ ਸੀ। ਉਸੇ ਚੀਜ਼ ਦੇ ਨਾਲ ਹੀ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀ। ਇਲਾਕਾ ਪਹਾੜੀ ਸੀ, ਮੁੰਡੇ ਰਲੇ ਰਹਿੰਦੇ ਤੇ ਵਿਹਲੇ, ਜਦੋਂ ਬਾਈ ਮਾਈ ਸਰੀ ਜਾਂਦਾ, ਡੰਗ ਸਰੀ ਜਾਣਾ ਵਧੀਆ। ਮਾਈ ਇੱਕ ਦਿਨ ਸ਼ਹਿਰ ਗਈ ਆਪਦਾ ਖਾਣ ਪੀਣ ਦਾ ਸਮਾਨ ਲੈਣ, ਚੌਲ, ਦਾਲਾਂ ਦੂਲਾਂ, ਹੋਰ ਜਿਹੜਾ ਚੁੱਲ੍ਹੇ ਦਾ ਜਾਣੀ ਪਤਾ ਰੋਜ਼ ਖਾਂਦੇ ਬਣਾਉਂਦੇ। ਤੇ ਦੁਕਾਨ ਤੇ ਪਿਆ ਉਹਨੂੰ ਇੱਕ ਜਾਣੀ ਫੋਟੋ ਨਜ਼ਰ ਆਈ ਹੈ। ਫੋਟੋ ਕੀ, ਉਹਦੇ ਵਿੱਚ ਵਿੱਚੇ ਭੇਡਾਂ ਬੱਕਰੀਆਂ, ਬਾਗ ਫੁੱਲਾਂ ਵਾਲੇ ਕੀ ਫਲਾਂ ਵਾਲੇ, ਤੇ ਮੈਦਾਨੀ ਇਲਾਕਾ, ਮੱਛੀਆਂ ਤੇ ਜਿਵੇਂ ਟੋਭਿਆਂ ਤੁਰੀਆਂ ਫਿਰਦੀਆਂ, ਬਹੁਤ ਇੰਨਾ ਸਮਾਨ ਉਹਦੇ ਤੇ ਉੱਕਰਿਆ ਵਾ, ਜਾਣੀ ਜਿਹੜਾ ਲਿਖਿਆ ਉਹਦੇ ਤੇ ਛਾਪਿਆ ਵਾ। ਦੇਖੀ ਗਈ ਬੁੜ੍ਹੀ। ਬੁੜ੍ਹੀ ਇਹ ਚੀਜ਼ ਦੀ ਸ਼ੌਂਕ ਬਾਹਲਾ ਸੀ ਜ਼ਿਆਦੇ। ਚੱਲ ਕਹਿੰਦੀ, ਭਾਅ ਤਾਂ ਪੁੱਛੀਏ ਇਹਨੂੰ ਵੀ ਕਿੰਨੇ ਕੁ ਦਾ ਇਹ, ਕੀ ਫੋਟੋ ਦਾ ਮੁੱਲ ਹੈ ਇਹਦਾ। ਜਿੰਨੇ ਬੁੜ੍ਹੀ ਪੈਸੇ ਲੈ ਕੇ ਗਈ ਸੀ ਸਾਰੇ ਰਾਸ਼ਨ ਪਾਣੀ ਦੀ ਖਾਤਰ, ਜਾਣੀ ਸਾਰੇ ਆਂਦਾ ਓਨੇ ਉਹਨੇ ਪੈਸੇ ਬੁੜ੍ਹੀ ਤੋਂ ਮੰਗ ਲਏ ਵੀ ਇਹ ਤਾਂ ਇੰਨੇ ਦੀ ਹੈ ਮਾਈ। ਹੁਣ ਬੁੜ੍ਹੀ ਦਾ ਫੋਟੋ ਛੱਡਣ ਨੂੰ ਜੀ ਨਾ ਕਰੇ। ਚੱਲ ਕਹਿੰਦੀ, ਅੱਜ ਸਾਰ ਲਾਂਗੇ ਭੁੱਖ ਦੋਖੇ ਨਾਲ, ਦੇਖੀ ਜਾਊ ਜਿਵੇਂ ਹੋਊ। ਫੋਟੋ ਤਾਂ ਇਹ ਲਿਜਾ ਕੇ, ਮੈਂ ਤਾਂ ਇਹ ਲੈ ਕੇ ਕੱਢੂੰ ਇਹਨੂੰ। ਬਾਹਲੀ ਚੀਜ਼ ਵਧੀਆ, ਤਾਂ ਸਮਾਨ ਹੀ ਬਾਹਲਾ ਇਹਦੇ ਤੇ, ਸ਼ਹਿਰ, ਕੋਠੀਆਂ, ਬਾਗ ਬਗੀਚਾ, ਭੇਡ ਬੱਕਰੀਆਂ ਚਰਦੀਆਂ, ਜਾਨਵਰ, ਕੁੱਲ ਜਾਨਵਰ, ਸਭ ਕੁਛ ਉਹਦੇ ਤੇ ਤੁਰਿਆ ਫਿਰੇ। ਦੇਖੇ ਐਂ ਲੱਗੇ ਵੀ ਹਾਂ ਤੁਰਿਆ ਫਿਰਦਾ, ਜਾਣੀ ਮਤਲਬ ਹੈਗਾ ਤਾਂ ਜਾਣੀ ਛਾਪਾ ਹੀ ਸੀ, ਕਢਾਈ ਸੀ। ਉਹਨੂੰ ਵੀ ਸ਼ੌਂਕ ਬਾਹਲਾ ਸੀ ਇਹ ਚੀਜ਼ ਦਾ, ਉਹ ਖਰੀਦ ਲਈ। ਰੰਗ ਬਰੰਗੇ ਧਾਗਿਆਂ ਦੇ ਨਾਲ ਉਹ ਕਢਾਈ ਸ਼ੁਰੂ ਕਰਤੀ, ਦਿਨ ਰਾਤ ਲੱਗੀ ਰਿਹਾ ਕਰੇ। ਹੁਣ ਤੋੜਾ ਪੈ ਗਿਆ ਖਰਚੇ ਦਾ, ਖਰਚਾ ਕਿੱਥੇ ਤਾਂ ਹਰੇਕ ਚੀਜ਼ ਬੁੜੀ ਬਣਾਉਂਦੀ ਤੇ ਲਿਆਉਂਦੇ ਤੇ ਮੁੰਡਿਆਂ ਨੂੰ ਕਹਿੰਦੀ, ਪੁੱਤ ਲੱਕੜਾਂ ਵੱਢ ਕੇ ਵੇਚ ਕੇ ਕੰਮ ਚਲਾਓ ਆਪਦਾ ਚੁੱਲ੍ਹੇ ਦਾ, ਮੈਥੋਂ ਨਹੀਂ ਹੁਣ ਚੱਲਣਾ। ਛੋਟੇ ਮੁੰਡੇ ਤੋਂ ਦੂਜਾ ਘਰ ਦਾ ਕਾਰੋਬਾਰ ਕਰੀ ਜਾਇਆ ਕਰੇ। ਵੱਡੇ ਦਾ ਨਾਂ ਛਮਾਨੂ ਤੀ, ਉਦੂੰ ਛੋਟਾ ਨਾਂ ਖਿਚੜੀ ਤੀ, ਸਾਰਿਆਂ ਨਾਲੋਂ ਛੋਟਾ ਹਮਾਨੂ ਤੀ। ਉਹ ਘਰ ਦਾ ਕੰਮ ਕਰਦਾ ਕਰੇ ਹਮਾਨੂ, ਦੂਜੇ ਲੱਕੜਾਂ ਵੱਢ ਕੇ ਵੇਚ ਕੇ ਚੱਲ ਆਪਦਾ ਚੁੱਲ੍ਹੇ ਦਾ ਚੀਜ਼ਾਂ ਲਿਆਇਆ ਕਰਨ ਲੱਕੜਾਂ ਵੇਚ ਕੇ। ਬੁੜੀ ਦਿਨ ਰਾਤ ਉਹਨਾਂ ਕੰਮਾਂ ਲੱਗੀ, ਪਾਣੀ ਚੱਲ ਪਿਆ ਅੱਖਾਂ ਦੇ ਵਿੱਚੋਂ, ਜੋ ਰਾਤ ਨੂੰ ਬਿਨਾਂ ਹਟਿਆ ਕਰੇ। ਚੀਲ ਦੇ ਜਿਹੜੇ ਟੋਟੇ ਕਰਕੇ ਛੋਟੇ ਛੋਟੇ, ਉਹਨੂੰ ਅੱਗ ਲਾ ਕੇ ਧੂੰਆਂ ਹੋ ਜਾਇਆ ਕਰੇ, ਉਹਨਾਂ ਦਾ ਧੂੰਆਂ ਨਾਲ ਪਾਣੀ ਆ ਜਾਇਆ ਕਰੇ, ਜਿਹੜਾ ਪਾਣੀ ਡਿੱਗਿਆ ਕਰੇ ਉਹ ਮੱਛੀਆਂ ਵਾਲੇ ਉਸ ਤਲਿਆ ਛਿੜਦਿਆ ਕਰੇ ਮੱਛੀਆਂ ਕੰਨੀ ਨੂੰ। ਗਈ ਹੱਦ ਨੂੰ ਜਾਣੀ ਖੂਨ ਵੀ ਚੱਲਣ ਲੱਗ ਗਿਆ ਅੱਖਾਂ ਦੇ ਵਿੱਚੋਂ। ਦਿਨ ਰਾਤ ਇੱਕ ਕਰਕੇ ਕੱਢ ਕੇ ਉਹ ਜਦੋਂ ਤਿਆਰ ਕਰਿਆ, 3 ਸਾਲ ਲੱਗ ਗਏ ਉਹਨੂੰ ਜਰੀ ਦਾ ਟੋਟਾ ਤਿਆਰ ਕਰਦੀ ਨੂੰ। ਬਹੁਤ ਮਨ ਦੁਖੀ ਦੇ ਵਿੱਚ ਦਿਨ ਰਾਤ ਦੇ ਵਿੱਚ ਲਾ ਕੇ ਜਾਣੀ ਤਿਆਰ ਕਰਕੇ ਜਾਣੀ ਉਹ ਛਾਰੇ ਦੀ ਤਾਰੀਫ ਕਰਦੀ ਐ, ਪਈ ਐ ਧਰ ਲਿਆ ਵਿਛਾ ਕੇ ਵਿਹੜੇ ਦੇ ਵਿੱਚ ਵੀ ਇਹ ਚ ਦੇਖਾਂ ਤਥਾ ਤਾਂ ਨਹੀਂ ਕਿਤੇ। ਚੰਦ ਕਿਰਨ ਫੁਹਾੜੀ ਤੇ ਪਰੀਆਂ ਰਹਿੰਦੀਆਂ ਹੁੰਦੀਆਂ। ਉਹ ਪਰੀ ਦੇ ਕੋਲੇ ਕੁਰਸੀ ਇਹੀ ਜਿਹੀ ਸੀ, ਕੁਰਸੀ ਤੇ ਬੈਠੀ ਦੀ ਨਿਗਾਹ ਪੈ ਗਿਆ ਉਹ ਜਰੀ ਦਾ ਟੋਟਾ ਬੁੜੀ ਦੇ ਕੋਲੇ ਵਿਛਾਇਆ ਵਾ ਐ। ਸੂਰਜ ਕਿਰਨ ਫੁਹਾੜੀ ਤੋਂ ਉਹਨੇ ਉੱਥੋਂ ਇਹੋ ਜਿਹਾ ਜਾਦੂ ਮਾਰਿਆ, ਬਰੋਲਾ ਬਣ ਕੇ ਆਇਆ, ਬਰੋਲੇ ਨੇ ਅੜਾਇਆ ਜਾਦੂ ਦਾ ਉਹ ਜਿਹੜਾ ਜਰੀ ਦਾ ਟੋਟਾ ਸੀ। ਐਂ ਦੇਖਦੀ ਦੇਖਦੀ ਬੁੜੀ ਦੇ ਦਿਸਣੋਂ ਬੰਦ ਹੋ ਗਿਆ, ਵੀ ਉੱਡ ਗਿਆ। ਬੁੜੀ ਗਾਸ਼ ਖਾ ਕੇ ਡਿੱਗ ਪਈ। ਇੰਨੀ ਮਿਹਨਤ ਨਾਲ ਬਣਾਇਆ 3 ਸਾਲ ਦੇ ਵਿੱਚ, ਇੰਨਾ ਸੋਹਣਾ, ਇੰਨੀ ਮਿਹਨਤ ਕਰੀ।
ਮੰਜੇ ਤੇ ਪੈ ਗਈ ਬੁੜ੍ਹੀ। ਪਾਣੀ ਧਾਣੀ ਦੇਤਾ ਮੁੰਡੇ ਨੇ, ਹਮਾਮੂ ਨੇ। ਸਾਂਭੀ, ਸਾਂਭ ਕੇ ਕਹਿਣ ਲੱਗੀ, ਪੁੱਤ, ਮੈਂ ਨਹੀਂ ਬਚਦੀ ਹੁਣ। ਉਹ ਕਹਿੰਦੇ, ਤੇਥੋਂ ਬਿਨਾਂ ਮਾਈ ਅਸੀਂ ਮਰ ਜਾਂਗੇ, ਤੇਰੇ ਸਿਰ ਤੇ ਕੰਮ ਸਾਡਾ ਚੱਲਦਾ ਸੀ, ਅਸੀਂ ਤਾਂ ਹੁਣ ਲੱਕੜਾਂ ਹੁਣ ਵੇਚਣ ਲੱਗੇ, ਅਸੀਂ ਤਾਂ ਕਦੇ ਕੰਮ ਹੀ ਨਹੀਂ ਤੀ ਕਰਿਆ, ਵੀ ਤੂੰ ਇੰਨਾ ਫਿਕਰ ਕਾਹਨੂੰ ਕਰਦੀ ਐ? ਉਹ ਵੱਡੇ ਮੁੰਡੇ ਨੂੰ ਕਹਿੰਦੀ, ਪੁੱਤ ਜਾ ਭਾਲ ਕੇ ਲੈ ਕੇ ਆ। ਵੱਡਾ ਮੁੰਡਾ ਤੋਰਤਾ ਉਹਨੇ। ਸਮਾਨੂ ਨੂੰ ਕਹਿੰਦੀ ਵੀ ਤੂੰ ਜਾ, ਜਦੋਂ ਲੈ ਕੇ ਮੁੜੀਂ, ਕਿਤੋਂ ਵੀ ਮਿਲੇ ਪਤਾ ਲੈ ਕਰਕੇ। ਭੇਜਤਾ, ਤੁਰਿਆ ਗਿਆ ਵਿਚਾਰਾ। ਗਿਆ ਵਾ, 12-13 ਦਿਨ ਲੰਘ ਗਏ। ਪਹਾੜੀ ਇਲਾਕੇ ਦੇ ਵਿੱਚ ਇੱਕ ਜੰਗਲ 'ਚ ਬੁੜ੍ਹੀ, ਸਫੈਦ ਵਾਲ, ਕੋਲੇ ਪੱਥਰ ਦਾ ਘੋੜਾ, ਪੱਥਰ ਦੇ ਘੋੜੇ ਦੇ ਮੂਹਰੇ ਬੇਰੀ ਖੜ੍ਹੀ ਕੁਛ ਫੁੱਟਾਂ ਦੀ ਦੂਰੀ ਤੇ। ਬੇਰ ਉਹਨੂੰ ਇੰਨੇ ਸੋਹਣੇ ਲੱਗੇ ਵੀ ਜਾਣੀ ਐਂ ਲੱਗੇ ਘੋੜਿਆ ਬਈ ਮੂੰਹ ਮਾਰੂ ਘੋੜੇ ਕੰਨੀ ਨੂੰ, ਪਰ ਉਹ ਪੱਥਰ ਦਾ, ਬੇਰ ਕਿੱਥੋਂ ਮੂੰਹ ਚ ਆਉਣ ਉਹਦੇ, ਯਾਨੀ ਦੇਖਣ ਵਾਲੇ ਨੂੰ ਐਂ ਲੱਗੇ ਵੀ ਬੇਰਾਂ ਕੰਨੀ ਨੂੰ ਮੂੰਹ ਮਾਰਦਾ ਹੈ। ਉਹ ਬੁੜ੍ਹੀ ਵੀ ਜਾਦੂਗਰਨੀ ਸੀ ਪੂਰੀ, ਸਾਰਾ ਬ੍ਰਹਿਮੰਡ ਉਹਨੂੰ ਦੀਂਹਦਾ ਸੀ ਉੱਥੋਂ। ਉਹ ਕਹਿੰਦੀ, ਪੁੱਤ ਕਿਵੇਂ ਆਇਆ ਹੈ? ਕਹਿੰਦਾ, ਮਾਂ ਐਂ ਕਰਕੇ ਸਾਡਾ ਜਰੀ ਦਾ ਟੋਟਾ ਮੇਰੀ ਮਾਂ ਨੇ ਕੱਢਿਆ ਸੀ ਬੜੇ ਸ਼ੌਂਕ ਨਾਲ, ਉਹ ਬਰੋਲੇ ਚ ਉੱਡ ਗਿਆ। ਉਹ ਕਹਿੰਦੀ, ਪੁੱਤ ਬਰੋਲੇ ਚ ਉੜਿਆ ਨਹੀਂ, ਪਰੀਆਂ ਨੇ ਉਡਾ ਲਿਆ, ਸਾਰੀਆਂ ਵਿਚਾਲੇ ਧਰੀਆਂ ਬੈਠੀਆਂ ਨੇ। ਸੂਰਜ ਕਿਰਨ ਪਹਾੜੀ ਹੈ, ਉਹਦੇ ਤੇ ਵਿਚਾਲੇ ਧਰੀਆਂ ਬੈਠੀਆਂ ਨੇ, ਨਮੂਨੇ ਕੱਢ ਰਹੀਆਂ ਨੇ ਆਪੋ ਆਪ ਦੇ ਸਾਰੇ, 12-13 ਬੈਠੀਆਂ ਨੇ ਆਲੇ ਦੁਆਲੇ ਉਹਦੇ। ਜੇ ਤੈਂ ਲਿਆਉਣਾ, ਆਹ ਘੋੜਾ ਖੜ੍ਹਾ ਹੈ, ਪੱਥਰ ਦਾ ਇਹ, ਦੋ ਦੰਦ ਕੱਢ ਕੇ ਆਪਦੇ ਕਿਸੇ ਲੋਟ ਕੱਢ ਲੈ, ਇਹ ਘੋੜੇ ਦੇ ਮੂੰਹ ਨੂੰ ਲਾ ਦੇ, ਘੋੜੇ 'ਚ ਸਾਸ ਚੱਲ ਪੈਣਗੇ। ਜਦੋਂ ਘੋੜੇ 'ਚ ਦੋ ਦੰਦ ਤੇਰੇ ਲੱਗ ਗਏ, ਸਾਸ ਚੱਲ ਪਏ, ਆਹ ਮੂਹਰੇ ਜਿਹੜੀ ਬੇਰੀ ਕੰਨੀ ਨੂੰ ਝਾਕਦਾ, ਇਹਦੇ 10 ਬੇਰ ਤੋੜ ਕੇ ਮੂੰਹ 'ਚ ਪਾ ਦੀਂ ਇਹਦੇ। ਜਦੋਂ ਦਸੇ ਬੇਰ ਘੋੜਾ ਖਾ ਗਿਆ, ਫਿਰ ਐਂ ਲੱਗ ਜੂ ਵੀ ਜਿੱਧਰ ਨੂੰ ਚੱਲੇ ਕਹੇਗਾ ਇਸ਼ਾਰਾ ਕਰ ਸਹੀ, ਲੈ ਜੂ ਉਡਾ ਕੇ। ਨਾ ਇਹ ਅੱਗ ਦੇਖੇ, ਨਾ ਪਾਣੀ ਦੇਖੇ, ਨਾ ਇਹਨੂੰ ਅੱਗ ਪਾਣੀ ਕੁਛ ਕਰੇ।
ਜਾਣੀ ਛਾਛ ਜ਼ਰੂਰ ਚੱਲਣਗੇ, ਹੈ ਪੱਥਰ ਦਾ ਹੀ, ਇਹ ਤੇਰਾ ਕੰਮ ਇਹ ਕਰ ਦੂ ਤਾਂ ਕਰੂ, ਇਹ ਆਹ ਕੰਮ ਕਰ। ਉਹ ਕਹਿੰਦਾ, ਮਾਂ, ਦੰਦ ਕੱਢਣੇ ਬੜੇ ਮੁਸ਼ਕਲ ਨੇ, ਇਹ ਕਿਵੇਂ ਕੱਢੂੰ? ਇਹ ਫੇਰ ਵੀ ਗਾਹਾਂ ਪੁੱਤ ਮੂਹਰੇ ਇੱਕ ਅਗਨ ਦਾ ਪਹਾੜ ਆਊ, ਬਾਹਲਾ ਸੇਕ ਦਾ। ਜੇ ਸੇਕ 'ਚ ਤੂੰ ਮਨ ਐ ਹੋ ਗਿਆ, ਸੀ ਵੱਟ ਗਿਆ ਵੀ ਸੇਕ ਲੱਗਦਾ ਹੈ, ਮਾੜਾ ਮੋਟਾ ਕਹਿਤਾ, ਹਾਏ ਓਏ ਕਹਿਤਾ ਜਾਂ ਕਿਵੇਂ ਨਾ ਕਿਵੇਂ ਦੁਖਿਆਈ ਮੰਨ ਗਿਆ, ਦੰਦ ਭਚੀੜ ਕੇ ਲੰਘਣਾ ਪਊ, ਉੱਥੇ ਹੀ ਮੱਚ ਜਾਏਗਾ। ਉਹ ਪਾਸ ਕਰਕੇ ਮੂਹਰੇ ਇੱਕ ਦਰਿਆ ਆਊ ਠੰਡਾ, ਸ਼ੀਤ ਲਹਿਰ ਹਵਾ ਚੱਲਦੀ ਆ ਉਹਦੇ 'ਚ ਪੂਰੀ ਬਾਹਲੀ। ਉਹ ਬਰਫ਼ ਦਾ ਪਹਾੜ, ਬਰਫ਼ ਹੈ, ਉੱਤੋਂ ਦੀ ਜਾਊ ਬਰਫ਼ ਦੇ ਘੋੜਾ। ਜੇ ਉੱਥੇ ਠੰਡ ਮੰਨ ਗਿਆ, ਦੰਦ ਵੱਜ ਗਏ ਤੇਰੇ, ਤਾਂ ਉੱਥੇ ਖਤਮ ਹੈ, ਉੱਥੋਂ ਵੀ ਖਿਆਈ ਨਹੀਂ ਲੰਘਣਾ ਪਊ। ਫੇਰ ਉਦੋਂ ਗਾਹਾਂ ਜਦੋਂ ਆਊ, ਫੇਰ ਸੂਰਜ ਕਿਰਨ ਪਹਾੜੀ ਸਾਹਮਣੇ ਦਿਸੂ ਤੈਨੂੰ, ਜਦੋਂ ਉਹ ਤੂੰ ਪਾਰ ਹੋ ਗਿਆ ਦਰਿਆ, ਉੱਥੇ ਤੈਨੂੰ ਉਹ ਮੰਦਰ 'ਚ ਬੈਠੀਆਂ ਦਿਸਣਗੀਆਂ, ਉਹਨਾਂ ਤੋਂ ਲਿਆਉਣਾ ਪਊ। ਨਮੂਨਾ ਕੱਢੇ ਬਿਨਾਂ ਤੈਨੂੰ ਉਹਨਾਂ ਨੇ ਦੇਣਾ ਨਹੀਂ, ਓਨਾ ਚਿਰ ਬੈਠਣਾ ਪਊ। ਸਾਰਾ ਨਮੂਨਾ ਕੱਢੀ ਜਾਂਦੀਆਂ ਨੇ, ਜ਼ੋਰ ਲੱਗਿਆ ਹੋਇਆ ਪੂਰਾ, ਆਲੇ ਦੁਆਲੇ ਧਰੀ ਬੈਠੀਆਂ ਨੇ। ਕਹਿੰਦਾ, ਮਾਂ, ਕਠਿਨ ਹੈ ਕੰਮ। ਬੁੜ੍ਹੀ ਅੰਦਰ ਵੜੀ, ਵੜ ਕੇ ਐਡਾ ਕੁੱਜਾ ਉਹ ਚੱਕ ਲਿਆਈ ਡੱਬਾ ਸੋਨੇ ਦਾ ਭਰਿਆ ਵਾ। ਕਹਿੰਦੀ, ਪੁੱਤ, ਆਹ ਲੈ ਜਾ, ਆਪਦਾ ਕੰਮ ਤੋਰ ਲਿਓ, ਕੀ ਲੈਣਾ ਜਰੀ ਦੇ ਟੋਟੇ ਤੋਂ, ਜਾ ਵਗ ਜਾ, ਆਪਦੀ ਮਾਂ ਨੂੰ ਲਿਜਾ ਕੇ ਦੇ ਦੀਂ। ਉਹਦਾ ਬੇਈਮਾਨ ਹੋ ਗਿਆ ਦਿਲ ਵੀ ਸ਼ਹਿਰ 'ਚ ਕਿਸੇ ਦੇ ਕੰਮ ਆਪਾਂ ਇੱਛਾ ਉਡਾਈਏ, ਭਾਵੇਂ ਚਲੋ ਮਰਨ ਚਾਹੇ ਜਿਉਣ, ਆਪਾਂ ਕੀ ਲੈਣਾ, ਮਾਂ ਕੋਲੇ ਗਿਆ ਹੀ ਨਾ। ਬੁੜ੍ਹੀ ਨੇ ਉਡੀਕਿਆ, ਉਡੀਕ ਕੇ ਬੁੜ੍ਹੀ ਅੱਧ ਮਰੀ ਹੋ ਚੱਲੀ। ਫੇਰ ਖਿਚੜੀ ਨੂੰ ਦੂਏ ਨੂੰ ਕਿਹਾ, ਪੁੱਤ ਤੂੰ ਜਾ ਪਤਾ ਲੈ, ਉਹ ਤਾਂ ਮੁੜਿਆ ਹੀ ਨਹੀਂ। ਫੇਰ ਉਸੇ ਰਾਹ ਹੀ ਖਿਚੜੀ ਚੱਲ ਪਿਆ। ਤੁਰਿਆ ਜਾਂਦਾ ਜਾਂਦਾ 12ਵੇਂ 13ਵੇਂ ਦਿਨ ਬੁੜ੍ਹੀ ਉੱਥੇ ਹੀ ਉਹ ਵਗ ਗਿਆ। ਬੁੜ੍ਹੀ ਕਹਿੰਦੀ, ਕਿਵੇਂ ਆਇਆ ਪੁੱਤ? ਪਤਾ ਤਾਂ ਹੈਗਾ ਸੀ ਬੁੜ੍ਹੀ ਨੂੰ। ਕਹਿੰਦਾ, ਮਾਂ, ਐਂ ਕਰਕੇ ਸਾਡੀ ਮਾਂ ਦਾ ਜਰੀ ਦਾ ਟੋਟਾ ਇੱਕ ਉੱਡ ਗਿਆ। ਉਹ ਕਹਿੰਦੀ, ਭਾਈ, ਉਹ ਤਾਂ ਪਰੀਆਂ ਲੈ ਗਈਆਂ ਜਾਦੂ ਨਾਲ। ਆਹ ਖੜਾ ਘੋੜਾ, ਦੋ ਦੰਦ ਕੱਢ ਕੇ ਘੋੜੇ ਦੇ ਮੂੰਹ ਨੂੰ ਲਾ ਦੇ। ਫੇਰ ਉਹ ਬੇਰੀ ਖੜ੍ਹੀ ਆ ਸਾਹਮਣੇ, 10 ਬੇਰ ਚਾਰ ਦੇ ਘੋੜੇ ਨੂੰ, ਜਦੋਂ ਇਹ ਜਾਨ ਚੱਲ ਪਈ ਘੋੜਾ ਬੇਰ ਖਾਊ। ਜਦੋਂ ਬੇਰ ਖਾ ਲਏ, ਫੇਰ ਤਾਂ ਇਹ ਛਬੱਟੀਆਂ ਐ ਕਹੂ ਵੀ ਚੱਲ ਕਿੱਧਰ ਨੂੰ ਸਿੱਧਾ ਕਰ ਦੇਂਗਾ, ਉੱਧਰ ਨੂੰ ਪਾਣੀਆਂ ਵਿੱਚ ਦੀ ਵੀ ਲੰਘ ਜੂ, ਅੱਗ ਦੇ ਵਿੱਚ ਦੀ ਵੀ ਲੰਘ ਜੂ, ਜਿੱਧਰ ਨੂੰ ਇਸ਼ਾਰਾ ਕਰੇਂਗਾ ਜਾਊ, ਫੇਰ ਨਹੀਂ ਇਹ ਕਿਤੇ ਮੁੜਦਾ। ਫੇਰ ਮੂਹਰੇ ਪਹਾੜ ਇੱਕ ਗਰਮ ਆਊ, ਸੇਕ ਪੂਰਾ, ਅੱਗ ਵਿੱਚ ਦੀ ਲੰਘਣਾ ਪਊ। ਜੇ ਉੱਥੇ ਖਿਆਈ ਮੰਨ ਗਿਆ, ਉੱਥੇ ਮੱਚ ਜਾਏਗਾ। ਉਹ ਲੰਘ ਗਿਆ ਮੂਹਰੇ, ਸ਼ੀਤ ਲਹਿਰ ਦਾ ਪਹਾੜ ਆਊ ਦਰਿਆ, ਸ਼ੀਤ ਲਹਿਰਾਂ ਵੀ ਚੱਲਦੀਆਂ ਨੇ, ਬਰਫ਼ ਵੀ ਹੈ, ਠੰਡਾ ਵੀ ਬੜਾ ਹੈ। ਜੇ ਉੱਥੇ ਦੰਦ ਵੱਜ ਗਏ ਤੇ ਦੰਦ ਨਾਲ ਦੰਦ ਲੱਗ ਗਿਆ, ਉੱਥੇ ਰਹਿ ਜਾਏਗਾ। ਘੋੜੇ ਦਾ ਕੁਛ ਨਹੀਂ ਵਿਗੜਦਾ, ਘੋੜਾ ਜਾਊ ਸਵੱਟੀ। ਦੇਖ ਤੂੰ ਝੱਲ ਸਕਦਾ ਇਹ ਕੁਛ? ਫੇਰ ਉਦੋਂ ਗਾਹਾਂ ਜਿਹੜੀ ਸੂਰਜ ਕਿਰਨ ਪਹਾੜੀ ਹੈ, ਉਹਦੇ ਤੇ ਮੰਦਰ ਹੈ ਉਹਨਾਂ ਦਾ, ਉੱਥੇ ਲਈ ਬੈਠੀਆਂ ਨੇ। ਉਹ ਕਹਿੰਦਾ, ਮਾਂ ਮੁਸ਼ਕਲ ਹੈ, ਇਹ ਕੰਮ ਤਾਂ ਨਹੀਂ ਮੈਥੋਂ ਹੋਣਾ, ਨਾ ਮੈਥੋਂ ਇੰਨਾ ਸੇਕ ਝੱਲਿਆ ਜਾਵੇ ਤੇ ਨਾ ਠੰਡ ਝੱਲੀ ਜਾਵੇ, ਮੈਥੋਂ ਤਾਂ ਨਹੀਂ ਲੰਘਿਆ ਜਾਣਾ। ਬੁੜੀ ਅੰਦਰ ਵੜੀ, ਡੱਬਾ ਸਿਉਨੇ ਦਾ ਦਿੱਤਾ ਭਰ ਕੇ, ਜਾ ਕਹਿੰਦੀ, ਪੁੱਤ ਕੰਮ ਤੋਰ ਲੈ ਘਰੇ ਜਾ ਕੇ, ਘਰੇ ਚਲਾਓ ਕੰਮ ਇਹਦੇ ਨਾਲ, ਅੱਗੇ ਵੀ ਤੇਰਾ ਭਾਈ ਇੱਕ ਆਇਆ ਸੀ। ਉਹ ਕਹਿੰਦਾ, ਸਾਡੇ ਕੋਲ ਤਾਂ ਗਿਆ ਨਹੀਂ। ਕਹਿੰਦੀ, ਫਿਰ ਜਾਂਦਾ ਤੂੰ ਵੀ ਨਹੀਂ ਦੀਂਹਦਾ। ਫਿਰ ਉਹ ਵੀ ਕਿਸੇ ਸ਼ਹਿਰ 'ਚ ਜਾ ਕੇ ਆਪਦਾ ਲੱਗ ਗਿਆ ਇੱਛਾਂ ਉਡਾਉਣ, ਸਿਉਨਾ ਮਿਲਿਆ ਵਾ ਮੁਫਤ ਦਾ, ਫਿਰ ਲੱਗ ਗਿਆ ਬਦਮਾਸ਼ੀਆਂ ਕਰਨ। ਬੁੜੀ ਨੇ ਕੁਛ ਦਿਨ ਦੇਖਿਆ ਜਾਂ ਮਹੀਨੇ ਪੁੱਤ ਦੋ ਚ ਹੋ ਚੱਲੇ ਉਹਨੂੰ ਵੀ, ਜਾ ਹੁਣ ਹਮਾਮੂ ਤੂੰ ਜਾ ਪੁੱਤ। ਹਮਾਮੂ ਟੇਕ ਕੇ ਬੁੜੀ ਦੇ ਚਰਨਾਂ 'ਚ ਮੱਥਾ, ਗਵਾਂਢੀਆਂ ਨੂੰ ਕਹਿ ਕੇ ਵੀ ਮਾਈ ਕੰਨੀ ਹਿਫਾਜ਼ਤ ਤੁਸੀਂ ਰੱਖਣੀ ਹੈ, ਵੀ ਮੇਰਾ ਨਹੀਂ ਪਤਾ ਕਿੰਨਾ ਚਿਰ ਨਾ ਮੁੜਾਂ। ਤੁਰ ਪਿਆ। 12ਵੇਂ 13ਵੇਂ ਦਿਨ ਉੱਥੇ ਹੀ ਬੁੜੀ ਕੋਲੇ ਉਹ ਵਗ ਗਿਆ। ਕਹਿੰਦੀ, ਪੁੱਤ ਕਿਵੇਂ ਆਇਆ? ਕਹਿੰਦਾ, ਮਾਂ ਆਏ ਇਸ ਕੰਮ ਫਿਰਦਾ। ਉਹ ਕਹਿੰਦੀ, ਪੁੱਤ ਅੱਗੇ ਤੇਰੇ ਦੋ ਭਾਈ ਆਏ ਤੇ? ਉਹ ਕਹਿੰਦਾ, ਭੇਜੇ ਤੇ ਘਰੇ ਤਾਂ ਮੁੜ ਕੇ ਗਏ ਨਹੀਂ। ਉਹ ਕਹਿੰਦੀ, ਫਿਰ ਤੇਰਾ ਵੀ ਗਏ ਤਾਂ ਹੀ ਪਤਾ ਜੇ। ਕਹਿੰਦੀ, ਆਹ ਘੋੜਾ ਖੜਾ ਹੈ। ਕਹਿੰਦਾ, ਹਾਂ ਦੀਂਹਦਾ। ਕਹਿੰਦੀ, ਦੋ ਦੰਦ ਕੱਢ ਕੇ ਆਪਦੇ ਘੋੜੇ ਦੇ ਮੂੰਹ ਨੂੰ ਲਾ ਦੇ, ਘੋੜੇ ਦੇ ਸਾਸ ਚੱਲ ਪੈਣਗੇ, ਇਹ ਪੱਥਰ ਦਾ ਊਂ ਤਾਂ। ਫੇਰ ਮਾਈ, ਫੇਰ ਉਹ ਬੇਰੀ ਕੰਨੀ ਜਿਹੜੀ ਕੰਨੀ ਝਾਕਦਾ ਇਹ, ਉਹਦੇ ਬੇਰ 10 ਪਾ ਦੇ ਇਹਦੇ ਮੂੰਹ 'ਚ। ਜਦ ਬੇਰ ਦਸੇ ਦੀ ਦਸੇ ਖਾ ਗਿਆ, ਫੇਰ ਤਾਂ ਐਂ ਕਰੂ ਵੀ ਕਰ ਦੇ ਜਿੱਧਰ ਨੂੰ ਮਰਜ਼ੀ ਆ ਸਿੱਧਾ, ਨਾ ਅੱਗ ਦੇਖੇ ਨਾ ਪਾਣੀ ਦੇਖੇ। ਜਿੱਧਰ ਨੂੰ ਕਹੇ ਸੋਚੇਗਾ, ਤੇਰੀ ਸੋਚ ਤੇ ਜਾਊ ਇਹ। ਫੇਰ ਕਹਿੰਦੇ ਮੂਹਰੇ ਪਹਾੜ ਅੱਗ ਦਾ ਆਉਣਾ ਹੈ, ਸੇਕ ਪੂਰਾ। ਜੇ ਉੱਥੇ ਖਿਆਈ ਮੰਨ ਗਿਆ, ਉੱਥੇ ਹੀ ਮੱਚ ਜਾਏਗਾ। ਐਨ ਸਰੀਰ ਨੂੰ ਕੈੜਾ ਕਰਕੇ ਦੰਦ ਭਚੀੜ ਕੇ ਲੰਘਣਾ ਪਊ। ਉਦੋਂ ਗਾਹਾਂ ਸ਼ੀਤ ਲਹਿਰ ਦਰਿਆ ਆਊ।
ਫੇਰ ਮਾਈ ਉਹ ਦਰਿਆ ਪਾਰ ਕਰ ਗਿਆ ਜੇ ਤੂੰ, ਦੰਦ ਨਾਲ ਦੰਦ ਨਹੀਂ ਲੱਗਣ ਦੇਣਾ, ਦੰਦ ਭੀੜ ਕੇ ਹੀ ਲੰਘਣਾ। ਫੇਰ ਮੂਹਰੇ ਸੂਰਜ ਕਿਰਨ ਫੁਹਾੜੀ ਤੈਨੂੰ ਦਿਸੂ ਸਾਹਮਣੇ, ਕਿਰਨਾਂ ਆਉਂਦੀਆਂ ਸੂਰਜ ਦੀਆਂ ਵਿੱਚ, ਨਾਲੇ ਤੈਨੂੰ ਜਿਹੜਾ ਠੰਡ ਲੱਗੀ ਵੀ ਹੋਊ ਉਤਰਦੀ ਤੁਰੀ ਜਾਊ। ਉੱਥੇ ਜਾ ਕੇ ਘੋੜਾ ਰੋਕ ਕੇ ਵਿਚਾਲੇ ਲਈ ਬੈਠੀਆਂ ਕੱਢੀ ਜਾਂਦੀਆਂ ਨੇ ਨਮੂਨਾ, ਪਰੀਆਂ ਦੇ ਵਿਚਾਲੇ ਪਿਆ ਜਰੀ ਦਾ ਟੋਟਾ ਤੇਰੀ ਮਾਂ ਦਾ। ਪਰੀਆਂ ਨੇ ਉਡਾਇਆ ਉਹ ਜਾਦੂ ਨਾਲ। ਉਹਨੇ ਵੱਟਾ ਚੱਕਿਆ ਉੱਥੋਂ, ਵੱਟਾ ਚੱਕ ਕੇ ਦੋ ਦੰਦ ਕੱਢ ਲਏ ਆਪਦੇ। ਦੋ ਦੰਦ ਕੱਢ ਕੇ ਘੋੜੇ ਦੇ ਮੂੰਹ ਨੂੰ ਲਾ ਤੇ। ਘੋੜੇ ਸਾਹ ਚੱਲ ਪਏ। ਸਾਹ ਚੱਲੇ ਵੇ ਘੋੜੇ ਦੇ ਬੇਰ 10 ਗਿਣ ਕੇ ਤੋੜ ਲਏ, ਏਡੇ ਏਡੇ ਬੇਰ ਬੜੇ ਵਧੀਆ ਲਾਲ ਲਾਲ ਬੇਰ ਘੋੜੇ ਨੇ ਜਦੋਂ ਖਾਧੇ, ਘੋੜਾ ਲੱਗ ਗਿਆ ਬਈ ਬੈਠ ਸਹੀ, ਤੈਨੂੰ ਕਿੱਧਰ ਨੂੰ ਕਰਨਾ ਸਿੱਧਾ। ਚੜ੍ਹ ਗਿਆ ਘੋੜੇ ਤੇ ਲੈ ਕੇ ਰੱਬ ਦਾ ਨਾਂ। ਸ਼ੀਤ ਲਹਿਰ ਦੇ ਵਿੱਚ ਦੀ ਜਦੋਂ ਪਹਿਲਾਂ ਅਗਨ ਦੇ ਵਿੱਚ ਦੀ ਲੰਘਣ ਲੱਗਿਆ, ਦੋ ਕੁ ਦਿਨ ਐਂ ਲੱਗਾ ਵੀ ਮੱਚ ਜਾਂਗੇ। ਕਹਿੰਦਾ ਵੀ ਚਾਹੇ ਉਹ ਮੱਚ ਜਾਈਏ ਚਾਹੇ ਰਹਿ ਜਾਈਏ, ਦੇ ਕੇ ਤੜੀ ਜਾਣੀ ਅੱਧਾ ਦਿਨ ਪਾਰ ਕਰਨ ਨੂੰ ਲੱਗ ਗਿਆ ਓਨੇ ਸੇਕ ਦੇ ਵਿੱਚ। ਅੱਧੇ ਦਿਨ ਨੂੰ ਪਾਰ ਕਰ ਗਿਆ। ਗਾਹਾਂ ਮੂਹਰੇ ਸ਼ੀਤ ਲਹਿਰ, ਉਹ ਦਰਿਆ ਆ ਗਿਆ। ਦਰਿਆ ਆਇਆ ਵਾ ਦੇਖ ਲਾ, ਆਉਣ ਵਿੱਚੋਂ ਜਿਵੇਂ ਧੁੰਦ ਬਰਫ਼ ਡਿੱਗਦੀ ਹੈ, ਠੰਡੀ ਸ਼ੀਤ ਲਹਿਰ ਤੇ ਤੂਫਾਨ ਲੰਘ ਗਿਆ ਵਿੱਚ ਦੀ। ਮੂਹਰੇ ਸੂਰਜ ਕਿਰਨ ਫੁਹਾੜੀ ਨਜ਼ਰ ਆਈ। ਕਰਤਾ ਘੋੜਾ ਉਹਨੂੰ ਸਿੱਧਾ, ਪਹਾੜੀ ਤੇ ਜਾ ਚੜ੍ਹਿਆ। ਧੁੱਪ ਦੇ ਨਾਲ, ਯਾਨੀ ਸੇਕ ਦੇ ਨਾਲ ਸਰੀਰ ਵੀ ਕੈੜਾ ਹੋ ਗਿਆ ਵਧੀਆ, ਯਾਨੀ ਜਿਹੜੀ ਠੰਡ ਲੱਗੀ ਵੀ ਸੀ ਲਹਿ ਗਈ, ਜਿਉਂ ਜਿਉਂ ਉਹਦੇ ਨੇੜੇ ਲੱਗਦਾ ਤੁਰਿਆ ਗਿਆ। ਪਹਾੜੀ ਤੇ ਜਾ ਕੇ ਮੰਦਰ 'ਚ ਜਾ ਖੜ੍ਹਾਤਾ ਉਹਨਾਂ ਦੇ। ਜਾਂ ਮੰਦਰ 'ਚ ਪਰੀਆਂ ਨੇ ਦੇਖਿਆ, ਦੇਖ ਕੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਰੀ ਦਾ ਟੋਟਾ ਲੈਣ ਆਇਆ। ਉਦੋਂ ਨੂੰ ਨਮੂਨੇ ਵੀ ਨੇੜੇ ਲੱਗ ਗਏ ਤੇ ਇੱਕ ਦਾ ਥੋੜ੍ਹਾ ਜਿਹਾ ਬਾਹਲਾ ਰਹਿੰਦਾ ਸੀ, ਦੂਜੀਆਂ ਕਹਿੰਦੀਆਂ ਰਾਤੇ ਰਾਤ ਕੱਢ ਦਿਆਂਗੇ, ਤੂੰ ਅੱਜ ਦਾ ਦਿਨ ਰਹਿ, ਤੜਕੇ ਨੂੰ ਤੈਨੂੰ ਟੋਟਾ ਦੇ ਕੇ ਤੋਰਾਂਗੇ। ਸੰਭਾਲ ਕਰੀ ਉਹਦੀ, ਬੜੀ ਇੱਜ਼ਤ ਕਰੀ। ਕਹਿੰਦੀ ਅਸੀਂ ਮੰਗਾਇਆ ਸੀ, ਸਾਨੂੰ ਸੋਹਣਾ ਲੱਗਿਆ, ਅਸੀਂ ਸਾਰਿਆਂ ਨੇ ਨਮੂਨੇ ਕੱਢ ਲਏ ਆਪਦੇ ਇਹਦੇ ਦੇਖ ਕੇ, ਅਸੀਂ ਇਹ ਜਰੀ ਦੇ ਟੋਟੇ ਅਸੀਂ ਬਣਾ ਲਏ ਸਾਰੇ। ਜਿੰਨਾ ਕੁ ਕੰਮ ਸਾਡਾ ਅਧੂਰਾ ਹੈ, ਉਹ ਪੂਰਾ ਰਾਤ ਨੂੰ ਕਰਕੇ ਪਵਾਂਗੀਆਂ, ਤੂੰ ਸੌਂ ਜਾ। ਉਹ ਤਾਂ ਮੰਜਾ ਡਾਹ ਤਾ, ਸੌਂ ਗਿਆ। ਜਦੋਂ ਉਹਨੂੰ ਜਾਗ ਆਈ, ਪਰੀਆਂ ਸਾਰੀਆਂ ਸੁੱਤੀਆਂ ਪਈਆਂ। ਉਹਨੇ ਸੋਚਿਆ ਬਈ ਜੇ ਤੜਕੇ ਨੂੰ ਖਬਰ ਹੈ ਕਿਸੇ ਦਾ ਕੰਮ ਰਹਿੰਦਾ ਹੋਇਆ, ਨਾ ਦਿੱਤਾ ਫੇਰ ਰਹਿਣਾ ਪਊ ਮੈਨੂੰ। ਹੁਣ ਸੁੱਤੀਆਂ ਪਈਆਂ ਨੇ, ਮਨਾ ਚੱਕ ਕੇ ਜਰੀ ਦਾ ਟੋਟਾ ਵਲੇਟ ਕੇ ਲੱਕ ਦੇ ਨਾਲ ਤੁਰ ਚੱਲ, ਹੁਣ ਵੇਲਾ ਕਿਹੜਾ ਦੇਖਦਾ। ਇੱਕ ਪਰੀ ਦਾ ਨਮੂਨਾ ਰਹਿ ਗਿਆ ਸੀ, ਉਹ ਸੌਂ ਗਈ, ਹੋਰ ਸਾਰੀਆਂ ਨੇ ਲਾਹ ਲਏ। ਲਾਹਿਆ ਵਾ ਲੈ ਕੇ ਜਰੀ ਦੇ ਟੋਟੇ ਨੂੰ ਚੜ੍ਹ ਗਿਆ ਘੋੜੇ ਤੇ। ਉਸੇ ਪਹਿਲਾਂ ਸ਼ੀਤ ਲਹਿਰ ਜਿਹੜਾ ਸਮੁੰਦਰ ਸੀ ਉਹ ਪਾਰ ਕਰਿਆ ਦਰਿਆ, ਫੇਰ ਅਗਨ ਪਹਾੜ ਛੇਕ ਵਾਲਾ ਉਹ ਪਾਰ ਕਰਿਆ। ਪਾਰ ਕਰਕੇ ਬੁੜ੍ਹੀ ਕੋਲੇ ਵਗ ਗਿਆ। ਬੁੜ੍ਹੀ ਕਹਿੰਦੀ, ਆ ਗਿਆ ਪੁੱਤ? ਕਹਿੰਦਾ, ਮਾਂ ਆ ਗਿਆ, ਤੇਰੇ ਹਿੰਮਤ ਪਰਾਲੇ ਨਾਲ ਆਇਆ। ਦਿਖਾਇਆ ਬੁੜ੍ਹੀ ਨੂੰ ਤਾਂ ਪਹਿਲਾਂ ਹੀ ਦੇਖਿਆ ਵਾ ਸੀ ਬੁੜ੍ਹੀ ਦਾ, ਤਾਂ ਬੁੜ੍ਹੀ ਤਾਂ ਸਭ ਕੁਝ ਜਾਣਦੀ ਸੀ। ਕਹਿੰਦੀ, ਜਾ ਪੁੱਤ ਹੁਣ ਐਂ ਕਰ, ਬੁੜ੍ਹੀ ਛਾਛਾਂ ਤੇ ਪਈ ਆ, ਤੁਰ ਕੇ ਨਹੀਂ ਤੂੰ ਜਾ ਸਕਦਾ। ਆਹ ਲੈ ਮਿਰਗ ਦੀ ਖੱਲ ਦੀ ਜੁੱਤੀ, ਪਾ ਕੇ ਸਤਨਾਮ ਵਾਹਿਗੁਰੂ ਕਹਿ ਕੇ ਅੱਖਾਂ ਮੀਚ ਲੈ, ਵਾਹਿਗੁਰੂ ਕਹਿ ਕੇ ਖੋਲ੍ਹ ਲਈਂ, ਮਾਈ ਦੇ ਕੋਲੇ ਹੀ ਹੋਵੇਂਗਾ, ਇੰਨੇ ਛੇਤੀ ਲੈ ਜੂ ਇਹ ਤੈਨੂੰ। ਮਿਰਗ ਦੇ ਚਮੜੇ ਦੀ ਬਣੀ ਵੀ ਆਊ ਇਹ, ਪਰ ਪਾ ਲੈ। ਜੁੱਤੀ ਪਾਈ, ਪਾ ਕੇ ਸਤਨਾਮ ਵਾਹਿਗੁਰੂ ਕਹਿਆ, ਅੱਖਾਂ ਮੀਚ ਲੀਆਂ। ਜਦੋਂ ਮਿੰਟ ਕੁ ਬਾਅਦ ਸਤਨਾਮ ਵਾਹਿਗੁਰੂ ਕਹਿ ਕੇ ਅੱਖਾਂ ਖੋਲ੍ਹੀਆਂ ਹੀ, ਪਤਾ ਲੱਗਿਆ ਵੀ ਬੁੱਢੀ ਦੇ ਕੋਲੇ ਖੜ੍ਹਾ ਹੈ ਚਰਨਾਂ 'ਚ। ਕਹਿੰਦੀ, ਪੁੱਤ ਹਮਾਮੂ ਆ ਗਿਆ? ਕਹਿੰਦਾ, ਮਾਂ ਆ ਗਿਆ। ਟੋਟਾ? ਕਹਿੰਦਾ, ਟੋਟਾ ਬੇਬੇ ਲਿਆਇਆ। ਬੁੜ੍ਹੀ ਦੇ ਸਾਸ ਚੱਲ ਪਏ, ਜਾਣੀ ਜਿਹੜੇ ਰੁਕ ਕੇ ਆਉਂਦੇ ਤੇ। ਦੇਖ ਕੇ, ਦਿਖਾ ਕੇ, ਦੇਖ ਕੇ ਬੁੜ੍ਹੀ ਨੇ ਮੰਜੇ ਤੇ ਬੈਠੀ ਹੋ ਗਈ। ਅੱਜ ਹੋਰ ਭਲਕੇ ਹੋਰ ਬੁੜ੍ਹੀ ਚੱਲ ਪਈ ਵਧੀਆ, ਐਨ ਸਾਸ ਚੱਲ ਪਏ, ਬੁੜ੍ਹੀ ਲੱਗ ਗਈ ਤੁਰਨ ਫਿਰਨ ਵਧੀਆ। ਓਨਾ ਚਿਰ ਸੰਭਾਲ ਦੇ ਲੈ ਗੁਆਂਢੀਆਂ ਨੇ ਕਰੀ ਪੂਰੀ, ਗੁਆਂਢੀਆਂ ਦਾ ਧੰਨਵਾਦ ਕਰਿਆ। ਉਦੋਂ ਨੂੰ ਉਹਦਾ ਜਿਹਦਾ ਅਧੂਰਾ ਰਹਿੰਦਾ ਸੀ ਕੰਮ, ਪਰੀ ਆ ਗਈ। ਪਰੀ ਆ ਕੇ ਕਹਿਣ ਲੱਗੀ, ਉਹਦਾ ਇਰਾਦਾ ਕਰਿਆ ਬਈ ਮੇਰਾ ਕੰਮ ਹੈ, ਮੈਂ ਉੱਥੇ ਲਿਜਾ ਕੇ ਹੀ ਪੂਰਾ ਕਰਾਂ, ਵੀ ਮੈਂ ਵੀ ਉਡਾ ਦਿਆਂ ਇਹਨੂੰ। ਉਹ ਬੁੜ੍ਹੀ ਨੇ ਜਿਹੜੀ ਸਫੈਦ ਵਾਲਾਂ ਵਾਲੀ ਨੇ ਘੋੜਾ ਦਿੱਤਾ ਸੀ, ਉਹਨੇ ਇਹੋ ਜਿਹੀ ਕਿਰਪਾ ਕਰੀ, ਉਹ ਛਾਰਾ ਵੱਡਾ ਬਣਾ ਤਾ, ਜਿਹੜਾ ਜਾਣੀ ਐ ਸੀਗਾ ਥੋੜ੍ਹੇ ਥਾਂ 'ਚ ਤੀ, ਫੁਲਕਾਰੀ ਜਿੰਨੇ ਥਾਂ 'ਚ, ਉਹ ਵਿੱਘੇ ਥਾਂ 'ਚ ਬਣਾ ਤਾ। ਜਿਹੜੀ 1 ਇੰਚੀ ਦੀ ਫੋਟੋ ਤੀ, ਉਹ ਫੁੱਟ ਦੀ ਬਣ ਗਈ। ਬਹੁਤ ਕਾਰ ਵੱਡਾ ਬਣਾ ਕੇ ਉਹ ਜਦੋਂ ਆਈ, ਦੇਖੀ ਧਰਤੀ ਤੇ ਜਿਵੇਂ ਛਾਪਿਆ ਵਾ ਹੁੰਦਾ, ਧਰਤੀ ਤੇ ਕੋਈ ਛਾਪਾ ਲਾਇਆ ਵਾ ਹੁੰਦਾ ਆਪਣਾ, ਐਸ ਲੋਟ ਦਾ ਬਣਾ ਕੇ ਕਰਤਾ ਤੇ ਉਹ ਤੋਂ ਉਡਾਉਣ ਦੀ ਪਹੁੰਚ ਨਾ ਪਈ। ਬੁੜ੍ਹੀ ਨੇ ਇਹੋ ਜਿਹਾ ਉੱਥੋਂ ਜਾਦੂ ਮਾਰਿਆ ਵੀ ਦੁਬਾਰੇ ਲੈ ਜੂ ਨਹੀਂ ਇਹ।
ਦੇਖ ਕੇ ਉਹ ਤੋਂ ਨਾਰਾਜ਼ ਜਦੋਂ ਬਾਹਰ ਚੱਲੀ ਕੋਈ, ਉਹ ਮੁੰਡੇ ਨੇ, ਹਮਾਮੂ ਨੇ ਵੀ ਸਿਆਣ ਲਈ ਵੀ ਇਹ ਤਾਂ ਪਰੀ ਐ। ਕਹਿੰਦਾ ਤੂੰ ਆਈ? ਕਹਿੰਦੀ ਮੈਂ ਆਈ ਤਾਂ ਟੋਟਾ ਲੈਣ ਤੀ, ਮੇਰਾ ਰਹਿੰਦਾ ਸੀ ਕੰਮ ਅਧੂਰਾ। ਬਈ ਇਹ ਤਾਂ ਹੁਣ ਐਡਾ ਵੱਡਾ ਬਣਿਆ ਪਿਆ ਬਈ ਇਹ ਤਾਂ ਹੁਣ ਮੈਂ ਕਿਵੇਂ ਕਰਾਂ, ਵੀ ਮੈਥੋਂ ਉਡਿਆ ਨਹੀਂ, ਇਹ ਤਾਂ ਉਡਾ ਨਹੀਂ ਸਕੀ। ਉਹ ਕਹਿੰਦਾ ਤੈਂ ਜਾਣਾ ਕੀ ਐ, ਏਦੂੰ ਤੈਨੂੰ ਚੰਗਾ ਥਾਂ ਕਿਹੜਾ ਮਿਲੂ ਹੋਰ? ਉਹ ਕਹਿੰਦੀ ਪਾਵਰਾਂ ਤਾਂ ਮੇਰੇ 'ਚ ਵੀ ਬਹੁਤ ਨੇ। ਕਹਿੰਦੀ ਫਿਕਰ ਕੀ ਕਰਦਾ? ਕਹਿੰਦੀ ਉੱਥੇ ਹੀ ਮਹਿਲ ਰਚ ਤੇ ਉਹਨੇ, ਤੇ ਉੱਥੇ ਹੀ ਖਾਣ ਪੀਣ ਨੂੰ ਵਧੀਆ ਚੀਜ਼ਾਂ ਸ਼ੁਰੂ ਕਰ ਲਈਆਂ, ਰਿਆਸਤਾਂ ਵਾਂਗੂ ਬਣਾ ਤਾ ਘਰ ਉਹੀ, ਤੇ ਉੱਥੇ ਹੀ ਵਸਣ ਲੱਗ ਗਈ ਹਮਾਮੂ ਦੇ। ਜਿਹੜੇ ਦੂਜੇ ਭਾਈ ਮਲੰਗ ਹੋ ਗਏ, ਉੱਥੇ ਖਾ ਕੇ ਸਭ ਕੁਛ ਭਗਵਾਂ ਭੇਸ ਆ ਗਏ। ਆਏ ਵੇ ਬਗਲੀਆਂ ਚੱਕੀਆਂ ਹੋਈਆਂ ਮੰਗਤਿਆਂ ਦੇ ਰੂਪ ਚ। ਜਦੋਂ ਦੇਖਿਆ ਬਈ ਇਹ ਤਾਂ ਰਿਆਸਤ ਵਾਂਗੂ ਬਣਾਈ ਬੈਠੇ ਨੇ ਜਗ੍ਹਾ, ਕੋਠੀਆਂ ਪਈਆਂ ਹੋਈਆਂ ਨੇ, ਪਰੀ ਫਿਰਦੀ ਐ। ਸ਼ਰਮਿੰਦੇ ਹੋਏ, ਕੁਛ ਨਾ ਮੰਗ ਸਕੇ ਤੇ ਨਾ ਕੁਛ ਦੱਸ ਸਕੇ। ਗਾਹਾਂ ਦੇਖ ਕੇ ਬਾਜ਼ਾਰ ਚ ਨੂੰ ਤੁਰ ਗਏ। ਉਹ ਹਮਾਮੂ ਮੈਂ ਜਿਵੇਂ ਵਸਦਾ ਦੀ ਵਸਦਾ, ਜੇ ਬੁੱਢੀ ਧੀ ਨੇ ਹੈਲਪ ਕਰੀ। ਇਹ ਸਟੋਰੀ ਦੋਸਤੋ ਜਾਦੂ ਦੇ ਟੋਟੇ ਦੀ। ਤੇ ਯਾਨੀ ਇੱਥੇ ਹੀ ਕਰਾਂਗੇ, ਜਰੀ ਦਾ ਟੋਟਾ ਫੁਲਕਾ ਇਹਦਾ ਨਾਂ ਹੈ। ਤੇ ਕੱਲ੍ਹ ਨੂੰ ਮਿਲਾਂਗੇ ਇਦੂੰ ਅਗਲੀ ਸਟੋਰੀ ਨਾਲ।